ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ। ਇਹ ਰਹਿਣਗੇ ਪਿਓਰ, ਤੁਹਾਨੂੰ ਕਰੇਪ ਦਾ ਸੂਟ ਮਿਲ ਜਾਏਗਾ। ਇੰਬਰੋਇਡਰੀ ਬਹੁਤ ਹੀ ਹੈਵੀ ਕੀਤੀ ਗਈ। ਪ੍ਰਾਈਸ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਇਹਨਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਹੀ ਪਿਆਰੇ ਆਪਾਂ ਐਡ ਕੀਤੇ ਹੋਏ, ਡਾਰਕ ਸਾਰੇ ਕਲਰ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਤੁਹਾਨੂੰ ਪਿਓਰ ਕਰੇਪ ਦਾ ਆਲ ਓਵਰ ਸੂਟ ਮਿਲ ਜਾਏਗਾ। ਇੰਬਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਚਨੌਨ ਦਾ ਨਾਲ ਦੁਪੱਟਾ ਰਹੇਗਾ, ਦੁਪੱਟੇ ਤੇ ਵੀ ਇੰਬਰੋਇਡਰੀ ਕੀਤੀ ਗਈ। ਪ੍ਰਾਈਸ ਇਹਨਾਂ ਦਾ ਆਪਾਂ ਮੈਂਸ਼ਨ ਕੀਤਾ ਹੋਇਆ। ਇਹਨਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਹੀ ਪਿਆਰੇ ਆਪਾਂ ਐਡ ਕੀਤੇ ਹੋਏ ਨੇ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਔਰਗੈਂਜ਼ਾ ਦਾ ਸੂਟ ਮਿਲ ਜਾਏਗਾ। ਡੁਪਾਨਾ ਦੀ ਬਾਟਮ ਹੋਏਗੀ, ਪਲੇਨ ਬਾਟਮ ਰਹੇਗੀ, ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਪ੍ਰਾਈਸ ਆਪਾਂ ਸਾਰੇ ਸੂਟਾਂ ਦਾ ਮੈਂਸ਼ਨ ਕੀਤਾ ਹੋਇਆ। ਅਗਰ ਕੋਈ ਵੀ ਸੂਟ ਤੁਸੀਂ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਔਰਗੈਂਜ਼ਾ ਦਾ ਸੂਟ ਰਹੇਗਾ, ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ, ਸ਼ੈਟੂਨ ਦੀ ਪਲੇਨ ਬਾਟਮ ਰਹੇਗੀ। ਬਹੁਤ ਹੀ ਪਿਆਰੇ ਦੇ ਉੱਪਰ ਗੋਟੇ ਦਾ ਵਰਕ ਕੀਤਾ ਗਿਆ। ਪ੍ਰਾਈਸ ਆਪਾਂ ਇਹਨਾਂ ਦਾ ਵੀ ਮੈਂਸ਼ਨ ਕਰ ਦਿੱਤਾ। ਅਗਲੇ ਜਿਹੜੇ ਸੂਟ ਰਹਿਣਗੇ ਵੀ ਤੁਹਾਨੂੰ ਕਾਟਨ ਦਾ ਹੀ ਸੂਟ ਮਿਲੇਗਾ। ਪ੍ਰਾਈਸ ਆਪਾਂ ਇਹਨਾਂ ਦਾ ਵੀ ਮੈਂਸ਼ਨ ਕੀਤਾ ਹੋਇਆ। 2.5-2.5 ਮੀਟਰ ਦੀ ਕੱਟ ਰਹੇਗੀ। ਕਲਰ ਆਪਸ਼ਨ ਇਹਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਪਿਓਰ ਮਸਲੀਨ ਕਾਟਨ ਦਾ ਸੂਟ ਮਿਲ ਜਾਏਗਾ। ਨੈਕ ਦੇ ਉੱਪਰ ਬਹੁਤ ਹੀ ਪਿਆਰੀ ਇੰਬਰੋਇਡਰੀ ਕੀਤੀ ਗਈ ਹੈ। ਦੁਪੱਟਾ ਵੀ ਇਹਦੇ ਵਿੱਚ ਨਾਲ ਔਰਗੈਂਜ਼ਾ ਦਾ ਰਹੇਗਾ, ਦੁਪੱਟੇ ਦੇ ਵੀ ਇੰਬਰੋਇਡਰੀ ਕੀਤੀ ਗਈ। ਪ੍ਰਾਈਸ ਇਹਨਾਂ ਸਾਰੇ ਸੂਟਾਂ ਦਾ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਇਹਨਾਂ ਸੂਟਾਂ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਹੋਏ ਨੇ। ਅਗਲੇ ਜਿਹੜੇ ਸੂਟ ਰਹਿਣਗੇ, ਤੁਹਾਨੂੰ ਲਿਲਨ ਦਾ ਸੂਟ ਮਿਲੇਗਾ। ਦੁਪੱਟਾ ਵੀ ਲਿਲਨ ਦਾ ਰਹੇਗਾ, ਬਾਟਮ ਨਾਲ ਕਾਟਨ ਦੀ ਪਲੇਨ ਰਹੇਗੀ। ਪ੍ਰਾਈਸ ਆਪਾਂ ਸਾਰੇ ਸੂਟ ਦਾ ਮੈਂਸ਼ਨ ਕਰ ਦਿੱਤਾ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।